A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਕੁਰਾਲੀ ਸ਼ਹਿਰ ਦੇ ਵਿੱਚ ਜੋ ਰੋਟਰੀ ਕਲੱਬ ਹੈ, ਇਹਨਾਂ ਦੇ ਵੱਲੋਂ ਵਿਸ਼ਵਕਰਮਾ ਭਵਨ ਰੋਪੜ ਰੋਡ ਤੇ ਕੁਰਾਲੀ ਸ਼ਹਿਰ ਦੇ ਵਿੱਚ ਅੱਜ ਇੱਕ ਖੂਨਦਾਨ ਕੈਂਪ ਲਗਾਇਆ ਗਿਆ ਹੈ। ਸੋ ਬਹੁਤ ਵਧੀਆ ਵਧੀਆ ਉਪਰਾਲੇ ਇਸ ਕਲੱਬ ਦੇ ਵੱਲੋਂ ਸ਼ਹਿਰ ਦੇ ਵਿੱਚ ਕੀਤੇ ਜਾ ਰਹੇ ਨੇ। ਆਪਾਂ ਇੱਥੇ ਤੁਹਾਨੂੰ ਝਲਕੀਆਂ ਵੀ ਦਿਖਾਉਂਦੇ ਹਾਂ ਖੂਨਦਾਨ ਕੈਂਪ ਦੀਆਂ ਅਤੇ ਪ੍ਰਬੰਧਕਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ। ਹਾਂਜੀ ਸਰਪੰਚ ਸਾਹਿਬ, ਅੱਜ ਤੁਸੀਂ ਬਲੱਡ ਡੋਨੇਟ ਕਰ ਰਹੇ ਹੋ, ਪਹਿਲਾਂ ਵੀ ਤੁਸੀਂ ਕੀਤਾ ਹੈ?
ਹਾਂ ਹਾਂਜੀ ਬਿਲਕੁਲ ਜੀ। ਮੈਂ ਮੇਰੇ ਖਿਆਲ ਨਾਲ ਚੌਦਾਂ ਜਾਂ ਪੰਦਰਵੀਂ ਵਾਰ ਕਰਨ ਲੱਗਿਆ ਹੋਊਂਗਾ ਮੈਂ ਇਸ ਟਾਈਮ, ਅਤੇ ਰੋਟਰੀ ਕਲੱਬ ਦਾ ਮੈਂ ਮੈਂਬਰ ਵੀ ਹਾਂ ਪ੍ਰੈਜ਼ੈਂਟ।
ਕਿੰਨੀ ਕੁ ਵਾਰ? ਓਕੇ ਜੀ।
ਅਤੇ ਕੁਰਾਲੀ ਇਹ ਅਸੀਂ ਰੋਟਰੀ ਕਲੱਬ ਵੱਲੋਂ ਔਰਗਨਾਈਜ਼ ਕਰਦੇ ਹਾਂ। ਵਧੀਆ ਉਪਰਾਲਾ ਹੈ। ਮੈਂ ਤਾਂ ਨੌਜਵਾਨਾਂ ਨੂੰ ਵੀ ਕਹੂੰਗਾ ਵੀ ਤੁਸੀਂ ਵੱਧ ਤੋਂ ਵੱਧ ਡੋਨੇਟ ਕਰੋ ਬਲੱਡ, ਤਾਂ ਕਿ ਕਿਸੇ ਜ਼ਰੂਰਤਮੰਦ ਦੀ, ਕਿਸੇ ਲੋੜਵੰਦ ਹੁੰਦਾ ਹੈ, ਉਹਨਾਂ ਦੇ ਕੰਮ ਆ ਸਕੇ।
ਜੀ
ਅਤੇ ਇਹ ਤਾਂ ਬਹੁਤ ਵਧੀਆ ਹੈ, ਆਪਣੀ ਬੋਡੀ ਲਈ ਵੀ ਬਹੁਤ ਵਧੀਆ। ਟਵੰਟੀ ਫੋਰ ਆਵਰ 'ਚ ਰੀਫਰੈਸ਼ ਹੋ ਜਾਂਦੀ ਬੋਡੀ, ਹੈ ਨਾ? ਆਲ ਆਲਰੇਡੀ ਥੋੜ੍ਹਾ ਤੁਸੀਂ ਪੂਰਾ ਮੇਨਟੇਨ ਕਰ ਲੈਂਦੇ ਹੋ, ਹੈ ਨਾ?
ਜੀ
ਅਤੇ ਤੁਹਾਨੂੰ ਬਿਮਾਰੀਆਂ ਤੋਂ ਵੀ ਨਿਜਾਤ ਮਿਲਦੀ ਹੈ, ਨਵਾਂ ਬਲੱਡ ਬਣਦਾ ਹੈ, ਸਰਕਲ ਬਣਦਾ ਤੁਹਾਡਾ।
ਜੀ, thank you. ਹਾਂਜੀ ਲੱਕੀ ਜੀ, ਰੋਟਰੀ ਕਲੱਬ ਦੇ ਵੱਲੋਂ ਤੁਹਾਡਾ ਇਹ ਕੈਂਪ ਲਗਾਇਆ ਜਾ ਰਿਹਾ, ਬਹੁਤ ਵਧੀਆ ਸੇਵਾਵਾਂ ਤੁਸੀਂ ਕਰਦੇ ਹੋ ਸ਼ਹਿਰ ਦੇ ਵਿੱਚ ਤੇ ਹੋਰ ਵੀ ਇਲਾਕੇ ਦੇ ਵਿੱਚ। ਅੱਜ ਦੇ ਇਸ ਕੈਂਪ ਬਾਰੇ ਕੀ ਕਹੋਗੇ?
ਇਹ ਅ, ਤਕਰੀਬਨ ਇਸ ਵਾਰ ਦਾ ਸਾਡਾ ਅ, ਪਿਛਲੇ ਸਾਲ ਦੋ ਕੈਂਪ ਲਗਾਏ ਸੀਗੇ, ਇਸ ਈਅਰ ਦਾ ਪਹਿਲਾ ਕੈਂਪ ਹੈ ਅਤੇ ਅੱਗੇ ਵੀ ਲਾਉਂਦੇ ਰਹਾਂਗੇ ਕੈਂਪ। ਬਾਕੀ ਅਸੀਂ ਸਮਾਜ ਸੇਵਾ ਦੇ ਜਿਹੜੇ ਹੋਰ ਕੰਮ ਆ ਉਹ ਵੀ ਕਰਦੇ ਕਰ ਰਹੇ ਹਾਂ ਅਤੇ ਚੱਲਦੇ ਰਹਿਣਗੇ ਨਿਰੰਤਰ।
ਜੀ
ਇਹ ਅ, ਰੋਟਰੀ ਬਲੱਡ ਬੈਂਕ ਸੈਕਟਰ ਸੈਂਤੀ ਤੋਂ ਟੀਮ ਆਈ ਹੈ, ਮਾਹਰ ਡਾਕਟਰ ਹੈ ਬਹੁਤ, ਕਿਉਂਕਿ ਜਦੋਂ ਵੀ ਕਿਸੇ ਨੂੰ ਲੋੜ ਪੈਂਦੀ ਹੈ ਇਹ ਜ ਉਹ ਨਾਲ ਦੀ ਨਾਲ ਮਤਲਬ ਖੂਨਦਾਨ ਨੂੰ ਅ, ਜਿਹਨੂੰ ਬਲੱਡ ਦੀ ਲੋੜ ਪੈਂਦੀ ਨਾਲ ਦੀ ਨਾਲ ਅਵੇਲੇਬਲ ਕਰ ਦਿੰਦੇ ਆ।
ਜੀ। ਕੀ ਕਹੋਗੇ ਨੌਜਵਾਨਾਂ ਨੂੰ ਜਾਂ ਹੋਰ ਨਵੀਂ ਪੀੜ੍ਹੀ ਨੂੰ ਵੀ ਇਹ ਖੂਨਦਾਨ ਕਰਨਾ ਚਾਹੀਦਾ?
ਬਿਲਕੁਲ ਬਿਲਕੁਲ ਜੀ, ਨੌਜਵਾਨਾਂ ਨੂੰ ਤਾਂ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ। ਇਹਦੇ ਨਾਲ ਚਾਰ ਜ਼ਿੰਦਗੀਆਂ ਬਚ ਜਾਂਦੀਆਂ। ਇੱਕ ਜਿਹੜਾ ਅਸੀਂ ਬਲੱਡ ਇੱਕ ਯੂਨਿਟ ਦਿੰਦੇ ਹਾਂ, ਉਹਦੇ ਨਾਲ ਚਾਰ ਬੰਦਿਆਂ ਨੂੰ ਫਾਇਦਾ ਹੁੰਦਾ। ਸੋ ਸਭ ਨੂੰ ਅਪੀਲ ਹੈ ਵੀ ਵੱਧ ਤੋਂ ਵੱਧ ਖੂਨਦਾਨ ਕਰਿਆ ਕਰੋ। ਵੈਸੇ ਵੀ ਚੌਵੀ ਘੰਟੇ ਬਾਅਦ ਸੈੱਲ ਨਵੇਂ ਬਣ ਜਾਂਦੇ ਆ, ਪੁਰਾਣੇ ਡੈੱਡ ਹੋ ਜਾਂਦੇ ਆ। ਸੋ ਸਾਰੇ ਨੌਜਵਾਨਾਂ ਨੂੰ ਵੀ, ਬਾਕੀ ਜਿਹੜੇ ਦੇ ਰਹੇ ਉਹਨਾਂ ਦਾ ਧੰਨਵਾਦ ਹੈਗਾ, ਜਿਹੜੇ ਨਹੀਂ ਦਿੰਦੇ ਉਹਨਾਂ ਨੂੰ ਵੀ ਬੇਨਤੀ ਹੈ ਵੀ ਖੂਨਦਾਨ ਕਰਿਆ ਕਰੋ।
ਹਾਂਜੀ ਸਰ, ਕੀ ਹਾਲ ਹੈ ਜੀ?
ਠੀਕ ਹੈ ਜੀ, ਵਧੀਆ ਜੀ।
ਹਾਂ ਹਾਂਜੀ, ਸੋ ਬਹੁਤ ਵੱਡੀ- ਵਧੀਆ ਉਪਰਾਲਾ ਤੁਹਾਡੇ ਜਿਹੇ ਕਲੱਬ ਦੇ ਵੱਲੋਂ।
ਹਾਂਜੀ ਹਾਂਜੀ।
ਸੋ ਕੀ ਕਹੋਗੇ ਤੁਸੀਂ ਇਹ ਖੂਨਦਾਨ ਬਾਰੇ?
ਇਹ ਸਾਡੇ ਰੋਟਰੀ ਕਲੱਬ ਦੀ ਸਾਰੀ ਟੀਮ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ ਕਿ ਖੂਨਦਾਨ ਮਹਾਂਦਾਨ, ਕਿਉਂਕਿ ਇਹਨੂੰ ਸਭ ਤੋਂ ਉੱਪਰ ਮੰਨਿਆ ਜਾਂਦਾ ਹੈ, ਕਿਉਂਕਿ ਇਹਦੇ ਨਾਲ ਜਿਹੜੀਆਂ ਬਹੁਤ ਕੀਮਤੀ ਜਾਨਾਂ ਹੈ ਉਹ ਬਚ ਜਾਂਦੀਆਂ। ਅਤੇ ਅਸੀਂ ਨੌਜਵਾਨ ਪੀੜ੍ਹੀ ਨੂੰ ਵੀ ਜਾਂ ਆਪਣੇ ਹੋਰ ਸਾਥੀਆਂ ਨੂੰ ਵੀ ਅਪੀਲ ਕਰਾਂਗੇ ਵੀ ਘੱਟੋ ਘੱਟ ਤਿੰਨ ਮਹੀਨੇ ਬਾਅਦ ਜਾਂ ਛੇ ਮਹੀਨੇ ਬਾਅਦ ਜ਼ਰੂਰ ਖੂਨਦਾਨ ਕੀਤਾ ਜਾਵੇ, ਕਿਉਂਕਿ ਨੈਚੁਰਲੀ ਹੋਰ ਬਣ ਜਾਂਦਾ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਹੁਣ ਅੱਜ ਵੀ ਸਾਡੇ ਸਾਰੇ ਮੈਂਬਰਾਂ ਲਗਭਗ ਖੂਨ ਦਿੱਤਾ ਤਾਂ ਜੋ ਅਸੀਂ ਬਾਕੀ ਜਿਹੜੇ ਜ਼ਰੂਰਤਮੰਦ ਜਿਨ੍ਹਾਂ ਨੂੰ ਲੋੜ ਹੈ, ਕੋਈ ਐਕਸੀਡੈਂਟ ਹੋ ਜਾਂਦਾ ਹੈ ਤਾਂ ਉਹਨਾਂ ਨੂੰ ਖੂਨ ਮਿਲ ਸਕੇ।
ਧੰਨਵਾਦ। ਹਾਂਜੀ ਸਰ, ਤੁਸੀਂ ਵੀ ਇਸ ਕਲੱਬ ਦੇ ਨਾਲ ਜੁੜੇ ਹੋਏ ਹੋ, ਵਧੀਆ ਵਧੀਆ ਤੁਸੀਂ ਉਪਰਾਲੇ ਕਰਦੇ ਹੋ ਸ਼ਹਿਰ ਦੇ ਵਿੱਚ, ਹੋਰ ਵੀ ਕਿਤੇ ਮਤਲਬ ਕਿ ਸਫਾਈ ਵੀ ਕਰਾਉਂਦੇ ਹੋ, ਠੀਕ ਹੈ ਜੀ, ਤੇ ਕਿਤੇ ਸਕੂਲਾਂ ਦੇ ਵਿੱਚ ਕੋਈ ਫਰਿੱਜ ਡੋਨੇਟ ਕਰਤਾ, ਵਾਟਰ ਕੂਲਰ ਡੋਨੇਟ ਕਰਤਾ, ਤੇ ਅੱਜ ਇਹ ਕੈਂਪ ਵੀ ਲਗਾਇਆ ਜਾ ਰਿਹਾ, ਕੀ ਕਹਿਣਾ?
ਸੋ ਇਹ ਜਿਹੜੇ ਜੀ ਅਪ- ਅਸੀਂ ਸਮਾਜ 'ਚ ਰਹਿੰਦੇ ਹਾਂ, ਸਮਾਜਿਕ ਪ੍ਰਾਣੀ ਹਾਂ, ਸੋ ਸਾਨੂੰ ਸਮਾਜ ਵੱਲ, ਸਾਡੇ ਵੱਲ ਬਹੁਤ ਧਿਆਨ ਦੇਣਾ ਚਾਹੀਦਾ। ਬਹੁਤ ਸਾਰੀਆਂ ਕੁਰੀਤੀਆਂ ਨੇ ਅਤੇ ਜਿਹੜੇ ਨੌਜਵਾਨ ਨੇ ਜਦੋਂ ਇੱਦਾਂ ਦੇ ਕੰਮਾਂ ਨਾਲ ਜੁੜਨਗੇ, ਬਹੁਤ ਸਾਰੀਆਂ ਕੁਰੀਤੀਆਂ ਤੋਂ ਬਚਣਗੇ, ਜਿਹੜਾ ਸਮਾਜ ਆ ਉਹਨੂੰ ਚੰਗੀ ਸੇਧ ਦੇਣਗੇ, ਤਾਂ ਸਾਡਾ ਜਿਹੜਾ ਸਮਾਜ ਆ ਉਹ ਵਧੀਆ ਸਿਰਜਣਾ ਉਹਦੀ ਹੋਊਗੀ ਅਤੇ ਜਿਹੜਾ ਮਤਲਬ ਬਹੁਤ ਸਾਰੀਆਂ ਜਿਹੜੀਆਂ ਕੁਰੀਤੀਆਂ ਤੋਂ ਆਪਾਂ ਬਚ ਸਕਦੇ ਹਾਂ। ਸੋ ਇਹੀ ਜਿਹੜਾ ਰੋਟਰੀ ਕਲੱਬ ਦਾ ਉਪਰਾਲਾ ਵੀ ਲੋਕ ਜੁੜਨ ਵੱਧ ਤੋਂ ਵੱਧ, ਜਿਹੜੇ ਸਾਂਝੇ ਕੰਮ ਨੇ, ਸਮਾਜ ਦੇ ਸਾਂਝੇ ਕੰਮ ਨੇ, ਲੋਕਾਂ ਦੇ ਸਾਂਝੇ ਕੰਮ ਨੇ, ਉਹਨਾਂ ਵਾਸਤੇ ਅੱਗੇ ਆਉਣ ਤਾਂ ਕਿ ਉਹ ਦੂਜਿਆਂ ਵਾਸਤੇ ਵੀ ਪ੍ਰੇਰਨਾ ਸਰੋਤ ਬਣਨ। ਸੋ ਰੋਟਰੀ ਕਲੱਬ ਦਾ ਇਹੀ ਮੁੱਖ ਮੰਤਵ ਹੈ ਜੀ।
ਧੰਨਵਾਦ। ਹਾਂਜੀ ਪਰਮਿੰਦਰ ਜੀ, ਰੋਟਰੀ ਕਲੱਬ ਦੇ ਵੱਲੋਂ ਅੱਜ ਜੋ ਕੈਂਪ ਲਗਾਇਆ ਗਿਆ ਹੈ, ਸੋ ਹੋਰ ਵੀ ਬਹੁਤ ਵਧੀਆ ਵਧੀਆ ਉਪਰਾਲੇ ਤੁਸੀਂ ਕਰਦੇ ਹੋ, ਉਹਨਾਂ ਬਾਰੇ ਜਾਣਕਾਰੀ ਦਿਓ।
ਸਰ, ਰੋਟਰੀ ਕਲੱਬ ਹੈ ਜੀ ਜਿਹੜਾ ਸਾਡਾ ਇੰਟਰਨੈਸ਼ਨਲ ਸੰਸਥਾ ਜੀ।
ਜੀ।
ਇਹਦੇ ਦੋ ਪੁਆਇੰਟ ਦੋ ਮਿਲੀਅਨ ਦੇ ਕਰੀਬ ਮੈਂਬਰਸ ਹੈਗੇ ਆ ਜੀ।
ਓਕੇ।
ਇਹਦੇ ਬ- ਬਹੁਤ ਸਾਰੇ ਕੰਟਰੀਆਂ 'ਚ ਜੀ ਰੋਟਰੀ ਕਲੱਬ ਇ- ਹੈਗਾ ਜੀ, ਬਹੁਤ ਸਾਰੇ ਕੰਟਰੀਆਂ 'ਚ। ਇਹ ਸਾਰੇ ਤਕਰੀਬਨ ਸਮਾਜ ਸੇਵਾ ਦੇ ਕੰਮ ਕਰਦਾ ਜੀ।
ਓਕੇ। ਜੀ।
ਕੁਰਾਲੀ ਹੁਣ ਸਾਡੇ ਬਲੱਡ ਡੋਨੇਸ਼ਨ ਕੈਂਪ ਲੱਗ ਰਿਹਾ। ਲਾਸਟ ਲਾਸਟ ਵੀਕ ਸਾਡੇ ਲਾਸਟ ਟਾਈਮ ਸਾਡਾ ਹਸਪੀਟਲ 'ਚ ਅਸੀਂ ਉਹ ਕੀਤਾ ਸੀ ਜੀ, ਸਫਾਈ ਅਭਿਆਨ ਚਲਾਇਆ ਸੀ ਜੀ।
ਜੀ।
ਉਹ ਤੋਂ ਪਹਿਲਾਂ ਗਰਲਸ ਸਕੂਲ 'ਚ ਇੱਕ ਉਹ ਵਾਟਰ ਵਾਟਰ ਪਿਉਰੀਫਾਇਰ ਲਾਇਆ ਸੀ ਜੀ।
ਜੀ।
ਉਹ ਤੋਂ ਬਾਅਦ ਦੋ ਤਿੰਨ ਪ੍ਰੋਜੈਕਟ ਹੋਰ ਅਸੀਂ ਕੁਰਾਲੀ 'ਚ ਬਹੁਤ ਵਧੀਆ ਕੀਤੇ ਆ ਜੀ, ਜਿਹੜੇ ਸੋਸ਼ਲ ਸਮਾਜ ਸੇਵਾ ਦੇ ਬਹੁਤ ਵਧੀਆ ਕੰਮ ਸੀ ਜੀ।
ਜੀ।
ਇੱਕ ਇਹ ਸਮਾਜ ਸੇਵੀ ਸੰਸਥਾ ਜੀ।
ਓਕੇ।
ਸੋ ਕਾਫੀ ਮੈਂਬਰ ਮਤਲਬ ਕਿ ਤੁਹਾਡੇ ਕੁਰਾਲੀ ਦੇ ਵਿੱਚ ਵੀ ਹੈਗੇ ਆ?
ਹਾਂਜੀ, ਸਾਡੇ ਮੈਂਬਰ ਹੀ ਹੈ। ਸਾਡੇ ਅੱਜ ਮੈਂਬਰਾਂ ਨੇ ਸ- ਸਾਡੇ ਜਿੱਦਾਂ ਕਸ਼ਿਸ਼ ਜੀ ਹੈ ਜੀ, ਅ, ਸਾਡੇ ਆਪਣੇ ਗੋਗਨਾ ਜੀ ਹੈ ਜੀ, ਗੁਰਿੰਦਰ ਮੁੰਡੇ ਜੀ ਹੈ ਜੀ, ਪ੍ਰੀਤ ਬਵੇਜਾ ਜੀ, ਮੋਹਣੀ ਸਰਪੰਚ ਜੀ ਬੜੌਦੀ ਤੋਂ ਜੀ, ਅ, ਆਪਣਾ ਨਿਤਿਨ ਮੁੰਡੇ ਜੀ, ਇਹ ਸਾਡੇ ਸਾਰੇ ਤਕਰੀਬਨ ਕਲੱਬ ਦੇ ਹੋਰ ਜਿਹੜੇ ਸਮੂਹ ਮੈਂਬਰਾਂ ਨੇ, ਉਹਨਾਂ ਦਾ ਸਹਿਯੋਗ ਰਿਹਾ। ਬਹੁਤ ਵਧੀਆ ਸਹਿਯੋਗ ਹੈ। ਸਾਡੀ ਟੀਮ ਨਾਲ ਕੰਧੇ ਨਾਲ ਕੰਧਾ ਲਾ ਕੇ ਖੜੇ ਆ ਜੀ। ਉਹਨਾਂ ਦਾ ਸਾਨੂੰ ਹਰੇਕ ਹੋਰ ਜਿਹਨੇ ਮੈਂਬਰ ਰਹਿੰਦੇ ਆ, ਉਹ ਵੀ ਸਾਡੇ ਪੂਰੀ ਸਪੋਰਟ ਚ ਹੀ। ਗਿੰਨੀ ਜੀ ਹੈ ਜੀ ਸਾਡੇ, ਉਹਨਾਂ ਦਾ ਸਾਡੇ ਕਲੱਬ ਨੂੰ ਪੂਰਾ ਸਹਿਯੋਗ ਹੈ ਜੀ। ਸ਼ਹਿਰ ਵਾਸੀਆਂ ਵੱਲੋਂ ਵੀ ਸਾਨੂੰ ਪੂਰਾ ਸਹਿਯੋਗ ਮਿਲ ਰਿਹਾ।
ਓਕੇ, ਧੰਨਵਾਦ।
ਧੰਨਵਾਦ, thank you.